ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵ ਨਾਲ ਸਨਮਾਨਿਤ, ਆਲ ਇੰਡੀਆ ਸਰਬੱਤਾ ਸਟੇਟ ਪ੍ਰਤਾਪ ਪੰਜਾਬ। ਇਸ ਤੋਂ ਇਲਾਵਾ ਸ੍ਰੀ ਗੁਰੂ ਨਾਨਕ ਦਰਬਾਰ ਦੇ ਬਹਿਰਾਮ ਦੇ ਹੋਲਾ ਮਹੱਲਾ ਲੰਗਰ ਸਥਾਨ ਦੇ ਸੇਵਾਦਾਰ। ਅੱਜ ਅਸੀਂ ਨੇਕੀ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ ਈਸਪੁਰ ਤੇ ਪਜੌੜੇ ਵਿੱਚ ਪਹੁੰਚੇ ਹਾਂ। ਜੋ 16-17 ਦਾ ਸਮਾਗਮ ਜੋੜ ਮੇਲਾ ਹੈ, ਉਹ ਸੰਤ ਮਹਾਂਪੁਰਸ਼ ਜੀ ਆਪਣੇ ਮੁਖਾਰਬੰਦ ਤੋਂ ਦੱਸਣਗੇ। 16 ਔਰ 17 ਦਾ ਸਮਾਗਮ ਜੋ ਵੀ ਹੈ, ਉਹ ਆਪਣੇ ਸੰਤ ਮਹਾਂਪੁਰਸ਼ ਜੀ ਆਪਣੇ ਮੁਖਾਰਬੰਦ ਤੋਂ ਦੱਸਣਗੇ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਇਸ ਸਮਾਗਮ 16 ਤੇ 17 ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ। ਸਾਰੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ 108 ਸੰਤ ਬਾਬਾ ਹਰੀ ਸਿੰਘ ਜੀ ਨੈਕੀ ਵਾਲੇ, ਕੁਟੀਆ ਅਮਰੂਦਾਂ ਵਾਲੀ, ਡੇਰਾ ਮੰਨਣ ਹੋਣਾ, ਗੁਰਦੁਆਰਾ ਹਰੀਸਰ। 16 ਤਰੀਕ ਨੂੰ ਉਹਨਾਂ ਦਾ ਹੈਪੀ ਬਰਥਡੇ ਆਉਂਦਾ, ਵੈਸੇ 116ਵਾਂ ਮਨਾਇਆ ਜਾਂਦਾ ਜੀ। 16 ਤਰੀਕ ਨੂੰ ਹੁੰਮ ਹੁਮਾ ਕੇ ਸੰਗਤ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ, ਜਿੱਦਾਂ ਪਹਿਲਾਂ ਤੋਂ ਚੱਲਦੇ ਆਉਂਦੇ ਉਸੇ ਤਰ੍ਹਾਂ ਦੀਵਾਨ ਲੱਗਣੇ ਆ ਜੀ। ਬਹੁਤ ਖੁਸ਼ੀਆਂ ਭਰਿਆ ਦਿਨ ਆ ਰਿਹਾ ਜੀ। ਇੱਥੇ ਸਾਰੇ ਸੰਤ ਸਮਾਗਮ ਹੋਣਾ ਬਹੁਤ ਵੱਡਾ ਰੱਖ ਕੇ ਹੁੰਦਾ, ਹਰੇਕ ਸਾਲ ਇਹ ਹੁੰਦਾ ਜੀ। ਉਸ ਤੋਂ ਬਾਅਦ ਦੂਜਾ ਜਿਹੜਾ ਹੈ ਨੈਕੀ ਗੁਰਦੁਆਰਾ ਪੰਜੌੜਾ ਸਾਹਿਬ, ਸੰਤਾਂ ਦਾ ਪਵਿੱਤਰ ਸਥਾਨ ਹੈ ਜੀ। ਉੱਥੇ ਸੰਤ ਬਾਬਾ ਜਸਪਾਲ ਸਿੰਘ ਜੀ ਹੋਣੀ ਉਹ ਮਨਾ ਰਹੇ ਆ 17 ਤਰੀਕ ਨੂੰ, ਉਸੇ ਤਰ੍ਹਾਂ ਉੱਥੇ ਮਨਾਇਆ ਜਾਣਾ ਜੀ। ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ, ਕੋਈ ਵੀ ਆ ਕੇ ਹੁੰਮ ਹੁਮਾ ਕੇ ਪਹੁੰਚੇ, ਬਿਨਾਂ ਕਿਸੇ ਕਹੇ ਤੋਂ ਆਇਆ ਜਾਵੇ ਜੀ। ਸੰਗਤ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਾਰੀ ਸੰਗਤ ਨੂੰ ਦੇਸਾਂ ਪ੍ਰਦੇਸਾਂ ਦੇ ਵਿੱਚ ਸੱਦਾ ਦਿੱਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤਾਂ ਮਹਾਂਪੁਰਸ਼ਾਂ ਨੇ ਜੋ ਨੇਕੀ ਵਾਲੇ ਸੰਤ ਅਮਰੂਦਾਂ ਵਾਲੀ ਕੁਟੀਆ ਤੇ ਸੰਤ ਪਜੌੜੇ ਦੀ ਸੰਤ ਮਹਾਂਪੁਰਸ਼ ਵੀ ਬੈਠੇ ਹਨ। 16 ਨੂੰ ਨੇਕੀ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ ਤੇ 17 ਤਰੀਕ ਨੂੰ ਪਜੌੜਾ ਨੇਕੀ ਵਾਲੇ ਸੰਤਾਂ ਮਹਾਂਪੁਰਸ਼ਾਂ ਦੇ ਜੋ ਜੋੜ ਮੇਲੇ ਹੋ ਰਹੇ ਨੇ। ਸਾਰੀਆਂ ਸੰਗਤਾਂ, ਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਤੇ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ, ਸਭ ਨੂੰ ਖੁੱਲ੍ਹਾ ਸੱਦਾ ਹੈ। ਸਾਰੀਆਂ ਸੰਗਤਾਂ ਸੇਵਾ ਪਾ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਕਾਲਿਆਂ ਵਾਲੇ ਦਾ ਆ, ਨਾ ਭਗਵਿਆਂ ਵਾਲੇ ਦਾ ਆ, ਨਾ ਲਾਲ ਵਾਲਿਆਂ ਦਾ ਆ, ਨਾ ਕਾਲਿਆਂ ਵਾਲਿਆਂ ਦਾ ਆ। ਸਾਧੂ ਨਾਮ ਹੈ ਪਰਮਾਤਮਾ ਦੇ ਨਾਮ ਦੀ ਸਾਧਨਾ ਕਰਨ ਵਾਲੇ ਦਾ, ਜਿਹੜਾ ਅੱਲਾ ਦੀ ਇਬਾਦਤ ਕਰਦਾ, ਭਗਵੰਤ ਦਾ ਭਜਨ ਕਰਦਾ, ਨਾਮ ਜਪਦਾ।
ਵਾਹਿਗੁਰੂ।
ਗੁਰੂ ਪਿਆਰੀ ਸਾਧ ਸੰਗਤ ਜੀ, ਉਹਨੂੰ ਸਾਧੂ ਕਿਹਾ ਜਾਂਦਾ, ਉਸ ਨੂੰ ਸਾਧੂ ਕਿਹਾ ਜਾਂਦਾ। ਮਹਾਰਾਜ ਕਹਿੰਦੇ ਗੁਰੂ ਗ੍ਰੰਥ ਕੋ ਪੂਜੋ ਮਾਨੋ, ਸੇਵਾ ਸਾਧ ਜਨਾਂ ਕੀ ਠਾਨੋ। ਕਹਿੰਦੇ ਸਾਧੂਆਂ ਦੀ ਸੇਵਾ ਕਰਨੀ, ਸਾਧੂਆਂ ਦੀ ਸੇਵਾ ਕਰਨਾ ਹੁੰਦਾ ਕੀ ਆ? ਹਾਜ਼ਰੀ ਨਹੀਂ ਲੱਗਦੀ। ਬੱਚਾ ਜਿੰਨਾ ਮਰਜ਼ੀ ਪੜ੍ਹਿਆ ਹੁਸ਼ਿਆਰ ਹੋਵੇ, ਬੁੱਧੀਮਾਨ ਹੋਵੇ, ਤੀਖਣ ਹੋਵੇ, ਪਰ ਉਹ ਇਮਤਿਹਾਨ ਨਹੀਂ ਦੇ ਸਕਦਾ। ਇਮਤਿਹਾਨ ਉਹਨੇ ਬੈਠਣਾ ਉਸ ਬੱਚੇ ਨੇ ਜਿਹਦਾ ਰਜਿਸਟਰ ਵਿੱਚ ਨਾਮ ਬੋਲਦਾ, ਰੋਲ ਨੰਬਰ ਹੋਵੇਗਾ। ਮਤਲਬ ਕਹਿਣ ਦਾ ਕੀ ਆ, ਸਾਨੂੰ ਗੁਰੂ ਵਾਲੇ ਬਣਨਾ ਅਤਿਅੰਤ ਜ਼ਰੂਰੀ ਹੈ। ਸਾਧੂ ਜਿਹੜੇ ਹੁੰਦੇ ਆ ਸਾਨੂੰ ਰੱਬ ਨਾਲ ਜੋੜਦੇ ਆ, ਰੱਬ ਦੀ ਬਾਣੀ ਨਾਲ ਜੋੜਦੇ ਆ, ਰੱਬ ਦੀ ਬੰਦਗੀ ਦੇ ਨਾਲ ਜੋੜਦੇ ਆ, ਰੱਬ ਦੀ ਬੰਦਗੀ ਦੇ ਨਾਲ। ਆਹ ਸਤਿਕਾਰਯੋਗ ਬਜ਼ੁਰਗ ਬੈਠੇ ਇੰਦਰਵੀਰ ਦੇ ਪਿਤਾ ਜੀ, ਕੀ ਨਾਮ ਇਹਨਾਂ ਦਾ? ਸਰਦਾਰ ਜਸਵੰਤ ਸਿੰਘ ਜੀ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਗੱਲ ਨੂੰ ਧਿਆਨ ਨਾਲ ਸੁਣਿਓ। ਤੁਸੀਂ ਨਗਰ ਨਿਵਾਸੀ ਵੀ ਬੈਠੇ ਹੋ, ਇਲਾਕਾ ਨਿਵਾਸੀ ਵੀ ਬੈਠੇ ਹੋ। ਇਹ ਸਰਦਾਰ ਜਸਵੰਤ ਸਿੰਘ ਦੇ ਘਰੋਂ, ਚਲੋ ਇਹ ਤਾਂ ਨਹੀਂ ਕਹਿੰਦੇ ਪਰ ਗੱਲ ਕਰਨੀ ਬਣਦੀ ਆ, ਇਹਨਾਂ ਦੇ ਘਰੋਂ ਪ੍ਰਸ਼ਾਦਾ ਆਉਂਦਾ ਸੀ ਮਹਾਂਪੁਰਖਾਂ ਦੇ ਲਈ, ਪ੍ਰਸ਼ਾਦਾ। ਦੇਖੋ ਸਾਧੂਆਂ ਦੇ ਨਾਲ ਕਿੱਦਾਂ ਇਹਨਾਂ ਦਾ ਪਿਆਰ ਹੋਵੇਗਾ, ਪਿਆਰ ਹੋਵੇਗਾ। ਇੱਕ ਪਿਆਰ ਇੱਕ ਹਿਸਾਬ, ਦੋ ਗੱਲਾਂ ਹੁੰਦੀਆਂ। ਜੇਕਰ ਸਾਡਾ ਨਾ ਕੋਈ ਬਜ਼ੁਰਗ ਬਿਮਾਰ ਹੋ ਜਾਵੇ ਜਾਂ ਮੰਜੇ ਤੇ ਬਹਿ ਜਾਵੇ ਤੇ ਸੱਚ ਵਾ, ਅਸੀਂ ਧੀਆਂ ਪੁੱਤਰ ਮਿਹਣੇ ਮਾਰਦੇ ਆ, ਮੈਂ ਤੈਨੂੰ ਬਚਾ ਲਿਆ। ਇਹ ਮਹਾਨ ਤੇ ਪਵਿੱਤਰ ਆਤਮਾ ਦਾ ਕਰਮ ਹੋਇਆ ਕਰਦਾ। ਆਪਾਂ ਵੀ ਵਡਭਾਗੀ ਬਣੀਏ। ਇਹ ਜੀਵਨ ਦੀਆਂ ਸੇਧਾਂ ਹੁੰਦੀਆਂ, ਜੀਵਨ ਦੀ ਸਿੱਖਿਆ ਹੁੰਦਾ। ਮਹਾਂਪੁਰਖ ਬਚਨ ਕਰਦੇ ਸੀ ਕੁਟੁੰਬ ਮਜਾਰੇ ਵਾਲੇ, ਕਹਿੰਦੇ ਅੰਮ੍ਰਿਤ ਵੇਲੇ ਜਾਗਿਆ ਕਰੋ। ਮੈਂ ਸੁਣਦਾ ਸੀ ਤੇ ਸੁਣਨਾ ਵੀ ਜ਼ਰੂਰੀ ਆ, ਸੁਣਨਾ ਵੀ ਜ਼ਰੂਰੀ ਆ। ਇਹ ਨਹੀਂ ਅਸੀਂ ਆਪਣੀਆਂ ਗੱਲਾਂ ਕਰਕੇ ਕਹਾ ਕਰਦੇ ਹੋਈਏ, ਸੁਣਨ ਦੀ ਆਦਤ ਨਾ ਪਾਈਏ। ਜੇ ਕੋਈ ਬੁਲਾਰਾ ਬੋਲਦਾ ਹੋਵੇ ਨਾ, ਸੁਣਿਆ ਜ਼ਰੂਰ ਕਰੋ। ਪਰ ਅਸੀਂ 100% ਇੱਥੇ ਖੜ ਕੇ ਕਹਿੰਦੇ ਮੈਂ ਆ ਉਹੀ ਆ, ਦੂਜਾ ਹੈ ਹੀ ਕੋਈ ਨਹੀਂ। ਗੁਰੂ ਪਿਆਰੀ ਸਾਧ ਸੰਗਤ ਲਿਖਾਰੀ ਲਿਖਦਾ, ਕਹਿੰਦਾ ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋ ਜਾਗੇ ਨਿਤ, ਇੱਕ ਵਡੇਂਦੀ ਆਰਜਾ, ਇੱਕ ਸਾਹਿਬ ਆਵੈ ਚਿੱਤ।
ਠੀਕ ਹੈ ਜੀ। ਮੈਂ ਅੱਜ ਬੰਗਿਆਂ ਗਿਆ ਜੀ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਡੇਰੇ ਤੋਂ ਸੰਤ ਮਹਾਂਪੁਰਸ਼ ਜਿਹੜੇ ਕਿ ਅੱਜ ਆਪ ਜਿਨ੍ਹਾਂ ਦੀ ਆਮਦ ਹੋਈ ਹੈ, ਸਾਡੇ ਵਾਸਤੇ ਸਤਿਕਾਰਯੋਗ 108 ਸੰਤ ਬਾਬਾ ਅਮਰੀਕ ਸਿੰਘ ਜੀ ਨੇਕੀ ਵਾਲੇ ਡੇਰਾ ਪਿੰਡ ਮੰਨਣਾ ਸੋ ਜੀ ਆਇਆਂ ਨੂੰ ਜੀ। ਆਨੰਦ ਨਾਲ 108 ਸੰਤ ਬਾਬਾ ਜਸਪਾਲ ਸਿੰਘ ਜੀ ਨੇਕੀ ਵਾਲੇ ਪਿੰਡ ਬਜੌੜਾ ਤੋਂ ਉਹਨਾਂ ਨੂੰ ਵੀ ਜੀ ਆਇਆਂ ਜੀ। ਔਰ 108 ਸੰਤ ਬਾਬਾ ਕਸ਼ਮੀਰ ਸਿੰਘ ਜੀ ਕੋਟ ਪੁਹੀ ਵਾਲੇ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਆਨੰਦ ਨਾਲ 108 ਸੰਤ ਬਾਬਾ ਜਗਤਾਰ ਸਿੰਘ ਜੀ ਕੋਟ ਪੁਹੀ ਵਾਲੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਔਰ 108 ਸੰਤ ਬਾਬਾ ਮੱਕੜ ਸਿੰਘ ਜੀ ਟੋਟੋ ਮਜਾਰਾ, ਸੋ ਉਹਨਾਂ ਨੂੰ ਵੀ ਜੀ ਆਇਆਂ। ਔਰ ਸੰਤ ਬਾਬਾ ਬਲਵੀਰ ਸਿੰਘ ਜੀ ਸ਼ਾਸਤਰੀ ਟੋਟੋ ਮਜਾਰੇ ਵਾਲੇ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਆਨੰਦ ਨਾਲ 108 ਸੰਤ ਬਾਬਾ ਜੋਗਿੰਦਰ ਸਿੰਘ ਜੀ ਅਟਾਰੀ ਵਾਲੇ, ਸੋ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਔਰ ਵੱਖ ਵੱਖ ਦਰਬਾਰਾਂ ਤੋਂ ਸਾਡੇ ਵਾਸਤੇ ਸਤਿਕਾਰਯੋਗ ਦਾਤਾ ਅਲੀ ਅਹਿਮਦ ਸਾਹਿਬ ਡੇਰਾ ਪਿੰਡ ਗੁਣਚ, ਸੋ ਬੀਬੀ ਤਾਰੋ ਜੀ, ਉਹਨਾਂ ਨੂੰ ਵੀ ਨਿੱਘਾ ਇਸਤਕਬਾਲ। ਸੋ ਜੀ ਆਇਆਂ ਨੂੰ ਕੁਟੀਆ ਪ੍ਰਬੰਧਕ ਕਮੇਟੀ ਦੇ ਵੱਲੋਂ। ਸੋ ਮੈਂ ਬੇਨਤੀ ਕਰਦਾ ਉਹਨਾਂ ਪਰਿਵਾਰਾਂ ਨੂੰ, ਕੋਈ ਵੀ ਪਰਿਵਾਰ ਦੇ ਮੈਂਬਰ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ ਹੈ, ਸੋ ਮੈਂ ਬੇਨਤੀ ਕਰਦਾ ਜੀ ਗੁਰਨੂਰ ਭੰਗੂ ਜੀ, ਸੁਪੁੱਤਰ ਸ਼ਿਵ ਕੁਮਾਰ ਜੀ, ਪੁੱਤਰ ਹਰੀ ਪ੍ਰਕਾਸ਼ ਔਰ ਨਾਲ ਦੇ ਨਾਲ ਰਮਨੀ ਰਮਨਜੀਤ, ਪਰਿਵਾਰ ਦਾ ਕੋਈ ਵੀ ਮੈਂਬਰ ਹੋਵੇ ਜੀ, ਸੋ ਸਾਡੇ ਕੋਲ ਮਾਨ ਸਨਮਾਨ ਸਰੂਪ।
ਸੋ ਜਿਨ੍ਹਾਂ ਪਰਿਵਾਰਾਂ ਨੇ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ ਹੈ ਜੀ, ਉਹਨਾਂ ਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ ਜੀ, ਗੁਰਨੂਰ ਭੰਗੂ ਸ਼ਿਵ ਕੁਮਾਰ ਪੁੱਤਰ ਹਰੀ ਪ੍ਰਕਾਸ਼, ਕੋਈ ਵੀ ਪਰਿਵਾਰ ਦਾ ਮੈਂਬਰ ਹੋਵੇ ਜੀ, ਆ ਜਾਓ, ਪਰਿਵਾਰ ਦਾ ਕੋਈ ਵੀ ਮੈਂਬਰ। ਔਰ ਨਾਲ ਦੇ ਨਾਲ ਬੇਨਤੀ ਕਰਦਾ ਅਗਲਾ ਜੀ, ਜਸਵਿੰਦਰ ਕੌਰ ਜੀ ਸਿਆਣ, ਪਤਨੀ ਇੰਦਰਪਾਲ ਸਿੰਘ ਜੀ ਸਿਆਣ, ਕੈਨੇਡਾ ਨਿਵਾਸੀ ਜੀ, ਪਰਿਵਾਰ ਦਾ ਕੋਈ ਵੀ ਮੈਂਬਰ ਜੀ, ਸਿਆਣ ਪਰਿਵਾਰ ਦਾ ਕੋਈ ਵੀ ਮੈਂਬਰ। ਜਸਵਿੰਦਰ ਕੌਰ ਜੀ ਸਿਆਣ, ਪਤਨੀ ਇੰਦਰਪਾਲ ਸਿੰਘ ਜੀ ਸਿਆਣ, ਕੈਨੇਡਾ ਨਿਵਾਸੀ, ਸੁਣਨ ਬੇਨਤੀ ਹੈ ਜੀ, ਆ ਜਾਓ ਜੀ। ਇਹ ਜੀ ਗੁਰਨੂਰ ਭੰਗੂ ਪੁੱਤਰ ਸ਼ਿਵ ਕੁਮਾਰ ਜੀ ਪੁੱਤਰ ਲੇਟ ਹਰੀ ਪ੍ਰਕਾਸ਼, ਉਹਨਾਂ ਦੇ ਪਰਿਵਾਰ ਦੇ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾ ਕਰਾਈ ਹੈ। ਸੋ ਬਹੁਤ ਬਹੁਤ ਸ਼ੁਕਰੀਆ, ਮਾਲਕ ਇਹਨਾਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਸਾਰੇ ਪਰਿਵਾਰ ਦੇ ਮਿਹਰ ਭਰਿਆ ਹੱਥ ਰੱਖੇ ਜੀ। ਨਾਲ ਦੇ ਨਾਲ ਬੇਨਤੀ ਕਰਦਾ ਹੈ ਜਸਵਿੰਦਰ ਕੌਰ ਜੀ ਸਿਆਣ, ਸਿਆਣ ਪਰਿਵਾਰ। ਔਰ ਅਗਲੀ ਬੇਨਤੀ ਜੀ, ਪਰਨੀਤ ਕੁਮਾਰ ਜੀ ਪੁੱਤਰ ਸਵਿਤਾ ਕੁਮਾਰੀ ਜੀ, ਵਿਜੇ ਕੁਮਾਰ ਜੀ ਇਟਲੀ ਨਿਵਾਸੀ, ਇਟਲੀ ਨਿਵਾਸੀ। ਪਰਨੀਤ ਕੁਮਾਰ ਜੀ ਪੁੱਤਰ ਸਵਿਤਾ ਕੁਮਾਰੀ, ਪਤਨੀ ਵਿਜੇ ਕੁਮਾਰ ਜੀ ਇਟਲੀ ਨਿਵਾਸੀ, ਆਜੋ ਜੀ। ਜੋ ਬੋਲੇ ਸੋ ਨਿਹਾਲ। ਔਰ ਅਗਲੀ ਬੇਨਤੀ ਹੈ ਜੀ, ਭਜਨ ਕੌਰ ਜੀ ਪਤਨੀ ਪਾਖਾ ਰਾਮ ਜੀ, ਉਹਨਾਂ ਦੇ ਪਰਿਵਾਰ ਦੇ ਕੋਈ ਵੀ ਮੈਂਬਰ ਆ ਜਾਓ।